ਹਾਂਜੀ ਬਾਈ ਜੀ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ? ਠੀਕ ਠਾਕ ਹੋ? ਤੁਹਾਡਾ ਛੋਟਾ ਵੀਰ ਉਮੀਦ ਕਰਦਾ ਮੇਰੇ ਸਾਰੇ ਵੀਰ ਭਰਾ ਆਪਣੇ ਘਰ ਪਰਿਵਾਰ ਜਾਨਵਰਾਂ ਦੇ ਵਿੱਚ ਠੀਕ ਠਾਕ ਹੋਣਗੇ। ਵੀਡੀਓ ਆਪਣੀ ਦੇਖ ਕੇ ਚੰਗੇ ਕਬੂਤਰਾਂ ਦਾ ਸ਼ੌਂਕ ਕਰਕੇ ਮੇਰਾ ਭਰਾ ਆਨੰਦ ਮਾਣਦੇ ਹੋਣਗੇ। ਸਭ ਤੋਂ ਪਹਿਲਾਂ ਵੀਰੇ ਮੈਂ ਮਾਫੀ ਚਾਹੁੰਦਾ ਕਿ ਕੱਲ ਆਪਾਂ ਤੁਹਾਡੇ ਲਈ ਕੋਈ ਵੀਡੀਓ ਨਹੀਂ ਲਾ ਪਾਏ ਮੇਰਾ ਭਰਾ, ਜਾਨਵਰ ਆਪਣੇ ਕੋਲੇ ਹੈ ਨਹੀਂ ਸੀ ਦਰਸ਼ਕੋ, ਸਾਰੇ ਕਬੂਤਰ ਸੇਲ ਹੋ ਗਏ ਸੀਗੇ। ਠੀਕ ਹੈ ਜੀ, ਵਿੱਚੋਂ ਕਈ ਭਰਾਵਾਂ ਦੇ ਫੋਨ ਆਏ, ਇੱਕ ਦੋ ਬੰਦੇ ਆਏ ਵੀ ਸੀਗੇ। ਚਲੋ ਬਾਕੀ ਕੁਛ ਭਰਾ ਆਏ ਸੀ, ਉਹਨਾਂ ਨੂੰ ਤਾਂ ਜਾਨਵਰਾਂ ਦਾ ਹੱਲ ਆਪਾਂ ਕਰਤਾ ਸੀਗਾ, ਘਰੋਂ ਕਬੂਤਰ ਦੇ ਦੇ ਸੀ ਮੇਰਾ ਵੀਰ। ਠੀਕ ਹੈ ਜੀ, ਤੇ ਬਾਕੀ ਮੇਰਾ ਭਰਾ ਜੇ ਕਿਸੇ ਮੇਰੇ ਵੀਰ ਨੇ ਆਉਣਾ ਹੁੰਦਾ ਆ ਮੇਰਾ ਵੀਰ, ਮੈਨੂੰ ਪਹਿਲਾਂ ਫੋਨ ਲਾ ਲਿਆ ਕਰੋ ਦਰਸ਼ਕੋ, ਕਿਉਂਕਿ ਕਈ ਵਾਰੀ ਖੜੇ ਪੈਰ ਜਾਨਵਰ ਨਹੀਂ ਹੁੰਦੇ ਮੇਰਾ ਭਰਾ। ਠੀਕ ਹੈ, ਮੁੜ ਕੇ ਐਵੇਂ ਬੰਦਿਆਂ ਦਾ ਯਾਰ ਗੇੜਾ ਪੈਂਦਾ ਆ, ਉਸ ਗੱਲੋਂ ਤੁਹਾਡਾ ਛੋਟਾ ਭਰਾ ਮਾਫੀ ਚਾਹੁੰਦਾ। ਤੇ ਵੀਰੇ ਕੱਲ ਕੋਈ ਜਾਨਵਰ ਹੈ ਨਹੀਂ ਸੀ, ਇਸੇ ਕਰਕੇ ਆਪਾਂ YouTube ਦੇ ਉੱਤੇ ਕੋਈ ਮੇਰਾ ਵੀਰ ਵੀਡੀਓ ਨਹੀਂ ਲਾਈ ਸੀ। ਜਿਵੇਂ ਕਿ ਤੁਹਾਡੇ ਨਾਲ ਮੈਂ ਵਾਅਦਾ ਕਰਿਆ ਕਿ ਵੀਰੇ ਜੇ ਜਾਨਵਰ ਪਾਵਾਂਗੇ ਤਾਂ ਟੌਪ ਕੁਆਲਿਟੀ ਦੇ ਪਿਓਰ ਬਲੱਡ ਦੇ ਵਿੱਚੋਂ, ਸਾਵੇਂ ਕਬੂਤਰਾਂ ਦੇ ਵਿੱਚੋਂ ਟੌਪ ਜਾਨਵਰ ਹੀ ਤੁਹਾਡੇ ਅੱਗੇ ਆਪਾਂ ਪੇਸ਼ ਕਰਾਂਗੇ। ਠੀਕ ਹੈ ਜੀ, ਜਿਹੜੇ ਭਰਾ ਤੋਂ ਆਪਾਂ ਪਹਿਲਾਂ ਗੇਮ ਚੁੱਕੀ ਸੀ ਮੇਰਾ ਵੀਰ, ਉਸੇ ਭਰਾ ਤੋਂ ਹੁਣ ਆਪਾਂ ਦੂਜੀ ਵਾਰੀ ਜਾਨਵਰ ਲੈ ਕੇ ਆਏ ਆ। ਕਬੂਤਰ ਹਲੇ ਬਾਈ ਹਰਾਂ ਦੇ ਕੋਲ ਹੋਰ ਵੀ ਬੈਠੇ ਆ ਮੇਰਾ ਭਰਾ, ਠੀਕ ਹੈ, ਬਟ ਆਪਾਂ ਹੌਲੀ ਹੌਲੀ ਕਰਕੇ ਮੇਰਾ ਵੀਰ ਹੁਣ ਆਪਣੇ ਉਹੀ ਜਾਨਵਰ ਚੱਲਣੇ ਆ। ਚੈੱਕ ਕਰ ਲਓ ਜੀ, ਦੋ ਵੱਡੀਆਂ ਕਬੂਤਰੀਆਂ ਜਿਹੜੇ ਆਪਾਂ ਉਦੋਂ ਪੱਠੇ ਪਾਏ ਸੀ, ਉਸੇ ਬਾਈ ਦੇ ਘਰ ਦੀਆਂ ਦੋ ਵੱਡੀਆਂ ਕਬੂਤਰੀਆਂ ਲਾਲ ਚੀਨੀਆਂ। ਬਲੱਡ ਤਕਰੀਬਨ ਬੱਚੇ ਬੱਚੇ ਨੂੰ ਪਤਾ ਜੀ ਕਿ ਕਿਸ ਬਰੀਡ ਦੇ ਵਿੱਚੋਂ ਮਾਦੀਆਂ ਹੈਗੀਆਂ ਨੇ ਤੇ ਕਿਹੜੀਆਂ ਦੇ ਵਿੱਚੋਂ ਨਹੀਂ। ਠੀਕ ਹੈ ਜੀ, ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ ਚੈੱਕ ਕਰ ਲਓ, ਲਾਲ ਚੀਨੀਆਂ ਵੱਡੀਆਂ ਕਬੂਤਰੀਆਂ। ਆਹ ਕਬੂਤਰੀ ਚੈੱਕ ਕਰੋ, ਦੇਖੋ ਜੀ, ਸਾਰੀ ਲਾਲ ਚੀਨੀ, ਜਮਾਂ ਬੰਦ ਹੱਡੀ ਜੋੜਾਂ ਦੀਆਂ ਮਦੀਨਾ ਨੇ ਮੇਰਾ ਭਰਾ। ਪੈਰਾਂ ਦੇ ਵਿੱਚ ਇਹਨਾਂ ਦੇ ਰਿੰਗਾਂ ਪਾਈਆਂ ਹੋਈਆਂ। ਬਾਕੀ ਪੱਲਾ ਦੇਖੋ ਕਿਵੇਂ ਵਾਈਬ੍ਰੇਟ ਕਰੀ ਜਾਂਦੀ ਲਾਲ ਚੀਨੀ ਕਬੂਤਰੀ। ਦਰਸ਼ਕੋ, ਜਿਹਦੇ ਮੋਢਿਆਂ 'ਚ ਜਾਨ ਹੁੰਦੀ ਨਾ ਮੇਰਾ ਭਰਾ, ਉਹੀ ਇਹ ਹਰਕਤ ਕਰਦਾ ਹੁੰਦਾ ਆ ਜਾਨਵਰ। ਠੀਕ ਹੈ, ਬਾਕੀ ਚਲੋ ਮੇਰੇ ਨਾਲੋਂ ਵੱਧ ਸਿਆਣੇ ਮੇਰਾ ਭਰਾ ਤੁਸੀਂ ਹੋ। ਪਿੰਜਰਿਆਂ ਦੇ ਵਿੱਚ ਦਰਸ਼ਕੋ ਬੈਠੇ ਜਾਨਵਰ ਦੱਸ ਦਿੰਦੇ ਨੇ ਹਾਂ ਵੀ ਇਹਨਾਂ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਹੈਗੀ ਹੈ। ਠੀਕ ਹੈ ਜੀ, ਔਰ ਵੀਰੇ ਮੇਨ ਖਾਸੀਅਤ ਦੋਨੇ ਇਹ ਮਦੀਨਾ ਨੇ, ਵੱਡੀਆਂ ਕਬੂਤਰੀਆਂ ਨੇ, ਪ੍ਰੋਪਰ ਆਂਡੇ ਬੱਚੇ ਕਰਦੀਆਂ ਹੋਈਆਂ। ਤੁਹਾਡੇ ਸਾਹਮਣੇ ਕਬੂਤਰੀ ਨੇ ਆਪਣੀ ਨੇ ਬਿੱਠ ਮਾਰੀ ਹੈ, ਆ ਚੈੱਕ ਕਰ ਸਕਦੇ ਹੋ। ਦੇਖੋ ਜੀ, ਬਿਲਕੁਲ ਵੱਟੇ ਵਾਂਗੂ ਬਿੱਠਾਂ ਸੁੱਟਦੇ ਨੇ ਮੇਰਾ ਵੀਰ। ਠੀਕ ਹੈ ਜੀ, ਫੁੱਲ ਵੈਕਸੀਨੇਟ ਹੋਏ ਵੇ ਕਬੂਤਰ ਨੇ। ਵੈਕਸੀਨ ਕੱਲੀ ਮੂੰਹ ਨਾਲ ਨਹੀਂ ਆਪਾਂ ਕਰੀਦੀ ਮੇਰਾ ਭਰਾ, ਬਕਾਇਦਾ ਬੰਦਿਆਂ ਨੂੰ ਕਰਕੇ ਸ਼ਾਰਟ ਵੀਡੀਓ ਲਾ ਕੇ ਮੇਰਾ ਵੀਰ ਵਿਖਾਈ ਦੀ ਹੈ। ਠੀਕ ਹੈ, ਬਾਕੀ ਵੀਰੇ ਅੱਗੇ ਤੁਹਾਡੀ ਸੰਭਾਲ ਆ। ਇਹ ਨਹੀਂ ਮੈਂ ਕਹਿੰਦਾ ਹਾਂ ਵੀ ਵੈਕਸੀਨ ਹੋਈ ਵੀ ਆ ਤੇ ਤੁਸੀਂ ਇਹਨਾਂ ਤੇ ਧਿਆਨ ਦਿਓ ਨਾ, ਕਿ ਮੰਨ ਕੇ ਚੱਲੋ ਬਾਈ ਦਾ ਟੀਕਾ ਲੱਗਿਆ ਹੋਇਆ ਯਾਰ ਕੁਛ ਨਹੀਂ ਹੁੰਦਾ ਕਬੂਤਰਾਂ ਨੂੰ। ਨਹੀਂ ਵੀਰੇ, ਜਦੋਂ ਤੁਸੀਂ ਦਾਣਾ ਪਾਣੀ ਕਰਨਾ, ਚੰਗੀ ਟੇਕ ਕੇਅਰ ਨਿਗਾਹ ਰੱਖਣੀ ਪੈਣੀ ਕਬੂਤਰਾਂ ਤੇ। ਠੀਕ ਹੈ, ਕਿ ਕੋਈ ਕਬੂਤਰ ਢਿੱਲ ਮੱਠ ਤਾਂ ਨਹੀਂ, ਦਾਣਾ ਪਾਣੀ ਕਬੂਤਰ ਪ੍ਰੋਪਰ ਚੁਗ ਰਹੇ ਆ ਜਾਂ ਨਹੀਂ ਮੇਰਾ ਵੀਰ। ਭਰਾਵਾਂ ਆਪਣਿਆਂ ਦੀ ਰਿਕੁਆਇਰਮੈਂਟ ਸੀਗੀ ਜੀ ਵੱਡੀਆਂ ਮਾਦੀਆਂ ਦੇ ਵਿੱਚੋਂ, ਤੇ ਮੇਰਾ ਭਰਾ ਤੁਹਾਡੇ ਵਾਸਤੇ ਟੌਪ ਰਾਣੀ ਸੁੰਦਰਾ ਆਪਾਂ ਅੱਜ ਲਾ ਦਿੱਤੀਆਂ ਨੇ ਆਪਣੇ ਚੈਨਲ ਦੇ ਉੱਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇੱਕ ਵਾਰੀ ਤੁਸੀਂ ਰੇਟ ਲਾਜ਼ਮੀ ਕਨਫਰਮ ਕਰਿਆ ਕਰੋ।
ਠੀਕ ਹੈ। ਤੇ ਇੰਨੀ ਗਾਰੰਟੀ ਆ ਤੁਹਾਡੇ ਵੀਰ ਦੀ, ਤੁਸੀਂ ਰੇਟ ਇੱਕ ਵਾਰੀ ਕਨਫਰਮ ਕਰ ਲਿਆ, ਉਦੋਂ ਬਾਅਦ ਤੁਸੀਂ ਇਹੋ ਜਿਹੀਆਂ ਮਾਦੀਆਂ ਨਹੀਂ ਛੱਡੋਗੇ ਮੇਰਾ ਵੀਰ, ਠੀਕ ਹੈ ਜੀ। ਇਹੀ ਕਾਰਨ ਆ ਕਬੂਤਰ ਆਪਣੇ ਨਾਲ ਦੇ ਨਾਲ ਸੇਲ ਹੁੰਦੇ ਆ। ਬਾਕੀ ਚਲੋ ਜਿਹੜੇ ਭਰਾ ਆਪਾਂ ਨੂੰ ਇੰਨੀ ਸਪੋਰਟ ਕਰਦੇ, ਪਿਆਰ ਕਰਦੇ ਆ, ਹਨਾ ਜੀ, ਉਹਨਾਂ ਦੇ ਪਿਆਰ ਦੀ ਬਦੌਲਤ ਅੱਜ ਆਪਾਂ ਇੱਥੋਂ ਤਾਈਂ ਨਹੀਂ ਤਾਂ ਵੀਰੇ ਆਪਾਂ ਨੂੰ ਕੌਣ ਜਾਣਦਾ ਸੀ ਮੇਰਾ ਵੀਰ, ਹਨਾ। ਬਾਕੀ ਚੈੱਕ ਕਰ ਲਓ ਮਦੀਨਾ ਦਾ ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਦਰਸ਼ਕੋ, ਇੱਕੋ ਝੋਲੀ ਦੀਆਂ ਵੱਡੀਆਂ ਕਬੂਤਰੀਆਂ ਨੇ। ਆਂਡੇ ਬੱਚਿਆਂ ਦੀ ਮੇਰਾ ਵੀਰ ਫੁੱਲ ਬਟਾ ਫੁੱਲ ਗਾਰੰਟੀ ਰਹੇਗੀ। ਬਿਲਕੁਲ ਬੰਦ ਹੱਡੀ ਜੋੜ, ਪੈਰਾਂ ਦੇ ਵਿੱਚ ਪੱਕੇ ਛੱਲੇ ਇਹਨਾਂ ਦੇ ਲੱਗੇ ਹੋਏ, ਕੋਈ ਕੱਟ ਕੇ ਨਹੀਂ ਪਾਈ, ਕੋਈ ਕੁਛ ਨਹੀਂ। ਉਹ ਰਿੰਗਾਂ ਨੇ ਜੋ ਕਬੂਤਰ ਦੇ ਜਮਾਂਦਰੂ ਹੀ ਪਾਈਆਂ ਜਾਂਦੀਆਂ ਨੇ ਮੇਰਾ ਵੀਰ, ਠੀਕ ਆ। ਬਾਕੀ ਚਲੋ ਜਿਹੜੇ ਕਿਸੇ ਬੰਦਿਆਂ ਨੇ ਕਬੂਤਰ ਸੇਲ ਕਰਨੇ ਹੁੰਦੇ ਵੀਰੇ, ਮੈਨੂੰ ਉਹੋ ਜਿਹੇ ਕਬੂਤਰਾਂ ਦੀ ਵੀਡੀਓ ਨਾ ਲਾਇਆ ਕਰੋ, ਉਹੋ ਜਿਹਾ ਕਬੂਤਰ ਆਪਾਂ ਨਹੀਂ ਲਈਦਾ। ਚੰਗੇ ਕਬੂਤਰ ਲਈਦੇ ਨੇ, ਬਲੱਡ ਦੇ ਵਿੱਚੋਂ ਕਬੂਤਰ ਲਈਦੇ ਨੇ, ਠੀਕ ਹੈ ਜੀ। ਵਧੀਆ ਰੇਟ ਤੇ ਮੇਰਾ ਵੀਰ ਕਬੂਤਰ ਲਈਦੇ ਨੇ ਮੇਰਾ ਭਰਾ, ਠੀਕ ਹੈ। ਆਜੋ ਵੀ ਦਰਸ਼ਕੋ, ਹੁਣ ਆਪਾਂ ਤੁਹਾਨੂੰ ਇਹਨਾਂ ਮਾਦੀਆਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਡਾ ਤਸੱਲੀ ਬਖਸ਼ ਸ਼ੌਂਕ ਕਰਾਉਂਦਾ। ਬਸ ਤੁਸੀਂ ਵੀਡੀਓ ਵਿੱਚ ਆਪਣੇ ਲਾਸਟ ਤਾਈਂ ਬਣੇ ਰਹੋ, ਵੀਡੀਓ ਥੱਲੇ ਆਪਣਾ ਪਿਆਰਾ ਜਿਹਾ ਕਮੈਂਟ ਲਾਜ਼ਮੀ ਕਰਕੇ ਜਾਇਓ। ਬਾਕੀ ਉਸ ਦਿਨ ਆਪਾਂ ਵੀਡੀਓ ਲਾਈ ਸੀ ਮੇਰਾ ਭਰਾ, ਦੋ ਨਿੱਕੀਆਂ ਜਿਹੀਆਂ ਕਬੂਤਰੀਆਂ ਇਸੇ ਬਾਈ ਦੇ ਘਰ ਦੀਆਂ ਸੀਗੀਆਂ, ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ। ਇੱਕ ਭਰਾ ਨੇ ਕਮੈਂਟ ਕਰਿਆ, ਵੀਰੇ ਮੀਰਾਬ ਨਹੀਂ ਗੇ। ਮੇਰਾ ਭਰਾ ਤੇਰਾ ਤਹਿ ਦਿਲੋਂ ਧੰਨਵਾਦ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ਆਪਣੇ ਕੀਮਤੀ ਟਾਈਮ ਦੇ ਵਿੱਚੋਂ ਮੇਰਾ ਵੀਰ, ਠੀਕ ਹੈ ਜੀ, ਸਾਨੂੰ ਉਹ ਕਮੈਂਟ ਕਰਨ ਲਈ ਟਾਈਮ ਕੱਢਿਆ, ਤੇਰਾ ਬਹੁਤ ਬਹੁਤ ਧੰਨਵਾਦ ਮੇਰਾ ਵੀਰ, ਹਨਾ। ਕਿਉਂਕਿ ਦਰਸ਼ਕੋ ਕਮੈਂਟ ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ ਯਾਰ, ਉਹਦੇ ਵਾਸਤੇ ਟਾਈਪ ਕਰਨ ਦੇ ਵਾਸਤੇ 1-2 ਮਿੰਟ ਤਾਂ ਲੱਗਦੇ ਹੀ ਆ, ਠੀਕ ਆ, ਨਾਰਮਲ ਬੰਦੇ ਵਾਸਤੇ। ਚਲੋ ਜਿਹੜਾ ਬੰਦਾ ਜ਼ਿਆਦਾ ਪੜ੍ਹਿਆ ਲਿਖਿਆ ਆ, ਠੀਕ ਆ, ਟਾਈਪਿੰਗ ਕਰਦਾ ਰਹਿੰਦਾ, ਉਹਦੇ ਤਾਂ ਮੰਨ ਕੇ ਚਲੋ ਸਕਿੰਟਾਂ ਦੇ ਵਿੱਚ ਅਗਲੇ ਨੇ ਕਮੈਂਟ ਕਰਕੇ ਹੋ ਜਾਣਾ। ਪਰ ਬੰਦੇ ਦੇ ਸ਼ਬਦਾਂ ਤੋਂ ਪਤਾ ਲੱਗਦਾ ਸੀ ਬੰਦਾ ਵਿਚਾਰਾ ਠੀਕ ਠਾਕ ਜਿਹਾ ਸੀਗਾ, ਹਨਾ। ਤਾਂ ਵੀ ਬੰਦੇ ਨੇ ਆਪਾਂ ਨੂੰ ਕਮੈਂਟ ਕਰਕੇ ਕਿਹਾ, ਨਹੀਂ ਵੀਰੇ ਆਹ ਮੀਰਾ ਕਬੂਤਰ ਹੈ ਨਹੀਂ ਗੇ। ਵੀਰੇ ਤੇਰਾ ਤਹਿ ਦਿਲੋਂ ਧੰਨਵਾਦ, ਹਨਾ। ਤੂੰ ਆਪਣੇ ਮੰਨ ਕੇ ਚਲੋ ਕੀਮਤੀ ਟਾਈਮ ਦੇ ਵਿੱਚ ਤੁਸੀਂ ਟਾਈਮ ਕੱਢਿਆ ਸਾਡੇ ਵਾਸਤੇ ਮਾੜੇ ਕਮੈਂਟ ਲਈ, ਤੁਹਾਡਾ ਤਹਿ ਦਿਲੋਂ ਸ਼ੁਕਰੀਆ ਮੇਰਾ ਭਰਾ। ਐਂ ਕਮੈਂਟ ਕਰਦੇ ਰਿਹਾ ਕਰੋ, ਚੰਗਾ ਕਰਨਾ ਮਾੜਾ ਕਰਨਾ ਉਹ ਤੁਹਾਡੇ ਤੇ ਆ ਮੇਰਾ ਭਰਾ। ਤੁਹਾਡੇ ਚੰਗੇ ਕਮੈਂਟ ਵੀ ਸਾਨੂੰ ਕਬੂਲ ਆ ਤੇ ਮਾੜੇ ਵੀ ਮੇਰਾ ਵੀਰ, ਠੀਕ ਹੈ ਜੀ। ਚੰਗੇ ਹੋ ਮਾੜੇ ਹੋ ਦਰਸ਼ਕੋ, ਤੁਸੀਂ ਹੈ ਸਾਡੇ ਭਰਾ ਹੋ, ਸਾਡੇ ਵੀਰ ਹੋ ਮੇਰਾ ਭਰਾ, ਠੀਕ ਹੈ ਜੀ। ਇੱਕ ਸ਼ੌਂਕ ਆ, ਸ਼ੌਂਕ ਦੇ ਮੰਨ ਕੇ ਚੱਲੋ ਜਰੀਏ ਆਪਾਂ ਇੱਕ ਦੂਜੇ ਨੂੰ ਜਾਣਦੇ ਹਾਂ ਜੀ, ਨਹੀਂ ਤਾਂ ਆਪਾਂ ਨੂੰ ਵੀ ਕੋਈ ਨਹੀਂ ਜਾਣਦਾ, ਠੀਕ ਆ। ਇਹਨਾਂ ਬੇਜ਼ਬਾਨਾਂ ਦੇ ਕਰਕੇ ਸਾਨੂੰ ਸਾਰੇ ਜਾਣਦੇ ਨੇ, ਚੰਗੇ ਲੋਕ ਵੀ ਮਾੜੇ ਲੋਕ ਵੀ ਮੇਰਾ ਭਰਾ, ਠੀਕ ਹੈ। ਬਾਕੀ ਚਲੋ ਗੱਲਾਂ ਅੱਜ ਬਹੁਤ ਜ਼ਿਆਦਾ ਹੋ ਗਈਆਂ ਮੇਰਾ ਵੀਰ, ਤੇ ਤੁਹਾਨੂੰ ਕਰਾਉਣੇ ਆ ਜੀ ਸ਼ੌਂਕ ਆਪਾਂ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ। ਫਿਲਹਾਲ ਦੀ ਘੜੀ ਤਾਂ ਦਰਸ਼ਕੋ ਕੈਂਚੀ ਲੱਗੀਆਂ ਹੋਈਆਂ, ਪਰ ਤਾਂ ਵੀ ਚਲੋ ਇੱਕ ਵਾਰੀ ਆਪਾਂ ਤੁਹਾਨੂੰ ਸ਼ੌਂਕ ਕਰਾ ਦਿੰਨੇ ਆ, ਠੀਕ ਹੈ। ਉਹ ਹਾਂਜੀ ਵੀ ਦਰਸ਼ਕੋ, ਆ ਕਰੋ ਚੈੱਕ ਜੀ ਆਪਣੀ ਪਹਿਲੀ ਮਾਦੀ ਦੀ ਕੁਆਲਿਟੀ ਮੇਰਾ ਵੀਰ, ਰੰਗ ਰੂਪ, ਕੱਦ ਕਾਠ ਤੇ ਸ਼ਕਲ ਅਕਲ, ਬਾਡੀ ਸਟਰਕਚਰ ਚੈੱਕ ਕਰਿਆ ਕਰੋ ਜੀ ਤੁਸੀਂ ਆਪਣੇ ਜਾਨਵਰਾਂ ਦਾ। ਕੋਸ਼ਿਸ਼ ਕਰੀਦੀ ਮੇਰਾ ਭਰਾ ਕਿ ਠੀਕ ਹੈ ਜੀ, ਬਲੱਡ ਔਰ ਬਾਈ ਜੀ ਕਲਰ ਕੰਬੀਨੇਸ਼ਨ ਦੇ ਵਿੱਚ ਆਪਾਂ ਤੁਹਾਡੇ ਲਈ ਕੋਈ ਘਾਟ ਨਾ ਰੱਖੀਏ, ਠੀਕ ਹੈ ਜੀ। ਆਪਦੇ ਵੱਲੋਂ ਫੁੱਲ ਟੌਪ ਕੁਆਲਿਟੀ ਦੀਆਂ ਚੀਜ਼ਾਂ ਦਰਸ਼ਕੋ ਤੁਹਾਡੇ ਅੱਗੇ ਆਪਾਂ ਪੇਸ਼ ਕਰੀਦੀਆਂ ਨੇ ਮੇਰਾ ਵੀਰ। ਬਾਕੀ ਉਹ ਭਰਾਵਾਂ ਦਾ ਵੀ ਤਹਿ ਦਿਲੋਂ ਧੰਨਵਾਦ ਜਿਹੜੇ ਸਾਨੂੰ ਇੰਨੇ ਚੰਗੇ ਕਬੂਤਰ ਦਵਾਉਂਦੇ ਨੇ ਜਾਂ ਇੰਨੇ ਚੰਗੇ ਕਬੂਤਰ ਦਿੰਦੇ ਨੇ ਜੀ, ਠੀਕ ਹੈ ਜੀ। ਉਹਨਾਂ ਦੀ ਬਦੌਲਤ ਹੀ ਆਪਾਂ ਤੁਹਾਨੂੰ ਦਰਸ਼ਕੋ ਚੰਗੇ ਕਬੂਤਰਾਂ ਦਾ ਸ਼ੌਂਕ ਕਰਵਾਈਦਾ ਆ। ਬਾਕੀ ਚੈੱਕ ਕਰ ਲਓ ਤੁਸੀਂ ਆਪਣੀ ਪ੍ਰੋਪਰ ਮਾਦੀ ਦਾ ਕੱਦ ਕਾਠ, ਠੀਕ ਹੈ ਜੀ। ਸਾਰੀ ਲਾਲ ਚੀਨੀ ਆ, ਪਿਓਰ ਬਰੀਡ ਦੇ ਵਿੱਚੋਂ ਮੇਰਾ ਵੀਰ ਕਬੂਤਰੀ। ਰਹੀ ਗੱਲ ਬੱਚਿਆਂ ਦੀ ਡਾਰ ਦੀ ਦਰਸ਼ਕੋ, ਤੁਹਾਡੀ ਆਪਦੀ ਸਾਂਭ ਚੰਗੀ ਚਾਹੀਦੀ ਮੇਰਾ ਵੀਰ, ਇਹੋ ਜਿਹੇ ਜਾਨਵਰਾਂ ਦੇ ਬੱਚੇ ਬੁਹਾਇਆਂ ਤੋਂ ਨਹੀਂ ਪੈਂਦੇ। ਬਾਕੀ ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਚਿੱਟੀਆਂ ਅੱਖਾਂ ਦੀ ਦਰਸ਼ਕੋ ਆਪਣੀ ਕਬੂਤਰੀ, ਭੂਰੀ ਨੋਕ, ਭੂਰੀਆਂ ਨੌਂਦਰਾਂ ਦੀ ਆਪਣੀ ਇਹ ਮਾਦੀ ਹੈ, ਠੀਕ ਹੈ ਜੀ। ਹਿੱਕ ਚੈੱਕ ਕਰ ਲਓ, ਢਿੱਡ ਇਹਦਾ ਸਾਰਾ ਚਿੱਟਾ ਆ, ਠੀਕ ਹੈ। ਤੇ ਬਾਕੀ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ, ਕੈਂਚੀ ਲੱਗੀ ਹੋਈ ਹੈ ਜੀ, ਚੈੱਕ ਕਰ ਸਕਦੇ ਹੋ। ਵੱਡੇ ਪੱਲੇ ਦੀ ਕਬੂਤਰੀ, ਕੋਈ ਗੈਪ ਨਹੀਂ ਹੈ ਪੱਲਿਆਂ ਦੇ ਵਿੱਚ, ਠੀਕ ਹੈ। ਫਿਲਹਾਲ ਦੀ ਘੜੀ ਕੈਂਚੀ ਲੱਗੀ ਹੋਈ ਆ, ਬਟ ਤੁਸੀਂ ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਪੂਛ ਆ ਲਓ ਜੀ। ਵੀਰੇ ਕੁਆਲਿਟੀ ਜਾਨਵਰਾਂ ਦੀ ਤੁਹਾਡੇ ਸਕਰੀਨ ਦੇ ਸਾਹਮਣੇ ਆ, ਮੈਂ ਕੋਈ ਪੂਛ ਅੰਗੂਠੇ ਲਾ ਕੇ ਨਹੀਂ ਵਿਖਾਉਣਾ, ਬਕਾਇਦਾ ਆਪਾਂ ਪੂਛ ਲਾ ਕੇ ਵਿਖਾਈ ਦੀ ਜੀ, ਬਿਲਕੁਲ ਬੰਦ ਪੂਛ ਰੱਖਦੀ ਕਬੂਤਰੀ ਆਪਣੀ, ਠੀਕ ਹੈ ਜੀ। ਤੇ ਆਹ ਦਰਸ਼ਕੋ ਅਗਲਾ ਪੱਲਾ, ਕੈਂਚੀ ਲੱਗੀ ਹੋਈ ਮਾਦੀ ਆ, ਪੱਲੇ ਦੀ ਤੁਸੀਂ ਲੈਂਥ ਚੈੱਕ ਕਰ ਸਕਦੇ ਹੋ। ਤੇ ਆਹ ਦਰਸ਼ਕੋ ਮਾਦੀ ਆਪਣੀ ਦੇ ਪੈਰ ਆ ਜੀ, ਬਿਲਕੁਲ ਬੰਦ ਜੋੜ, ਢਿੱਡ ਕਬੂਤਰੀ ਦਾ ਸਾਰਾ ਚਿੱਟਾ ਆ ਜੀ, ਬਿਲਕੁਲ ਬੰਦ ਜੋੜ, ਛੱਲਾ ਇਹਦੇ ਲੱਗਿਆ ਹੋਇਆ ਜੀ, ਨੰਬਰਿੰਗ ਹੋਈ ਵੀ ਬਕਾਇਦਾ, ਨਾਮ ਨੰਬਰ ਲੱਗਿਆ ਹੋਇਆ ਬੰਦੇ ਦਾ, ਬਿਲਕੁਲ ਬੰਦ ਜੋੜਾਂ ਦੀ ਆਪਣੀ ਇਹ ਮਾਦੀ ਹੈ। ਪੈਰਾਂ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਕੋਈ ਛੱਲਾ ਕੱਟਿਆ ਨਹੀਂ, ਕੋਈ ਕੁਛ ਨਹੀਂ ਮੇਰਾ ਵੀਰ। ਆ ਲਓ ਜੀ, ਆਹ ਸੀਗੀ ਦਰਸ਼ਕੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਅਗਲੀ ਮਾਦੀ ਦਾ ਸ਼ੌਂਕ ਕਰਾਉਣਾ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਅਗਲੀ ਵੱਡੀ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ, ਲਾਲ ਚੀਨੀ ਗੁਲਾਬੀ ਜਿਹੀ ਨੋਕ ਦਰਸ਼ਕੋ, ਗੁਲਾਬੀ ਪਲਕਾਂ, ਚਿੱਟੀਆਂ ਅੱਖਾਂ ਦੀ ਮੇਰਾ ਭਰਾ ਆਪਣੀ ਇਹ ਵੱਡੀ ਮਦੀਨ ਆ। ਚੈੱਕ ਕਰੋ ਤੁਸੀਂ ਕੁਆਲਿਟੀ, ਕੱਦ ਕਾਠ, ਸ਼ਕਲ ਅਕਲ ਤੇ ਰੰਗ ਰੂਪ ਮੇਰਾ ਵੀਰ। ਵੀਰੇ ਮਾਦੀ ਐਸੀ ਟੌਪ ਮਾਦੀ, ਬਚੇ ਨਾ ਕਬੂਤਰੀਆਂ ਦੇ ਮੇਰਾ ਵੀਰ ਤੁਸੀਂ। ਬਾਕੀ ਮੇਰਾ ਭਰਾ ਟਾਈਮ ਦੇ ਨਾਲ ਤੁਸੀਂ ਫੋਨ ਲਾ ਲਿਆ ਕਰੋ, ਵਿੱਚੋਂ ਨਾ ਫਿਰ ਕਈ ਭਰਾ ਗੁੱਸਾ ਕਰ ਜਾਂਦੇ, ਆਕਾਸ਼ ਵੀਰੇ ਤੂੰ ਜਾਣ ਕੇ ਕਹਿ ਦੇਣਾ ਜਾਂ ਤੁਸੀਂ ਸਾਨੂੰ ਕਬੂਤਰ ਸਿੱਧਾ ਨਹੀਂ ਦੇਣੇ, ਜਵਾਬ ਦੇ ਦਿਓ। ਵੀਰੇ ਯਾਰ ਨਾਲ ਨਾਲ ਕਈ ਵਾਰੀ ਕਬੂਤਰ ਸੇਲ ਹੋ ਜਾਂਦੇ ਆ, ਕਈ ਵਾਰੀ ਦਰਸ਼ਕੋ ਇੱਕ ਦੋ ਦਿਨ ਜਾਨਵਰ ਰਹਿ ਵੀ ਜਾਂਦੇ ਆ ਮੇਰਾ ਭਰਾ, ਉਹਦੇ ਵਿੱਚ ਮੇਰਾ ਵੀਰ ਤੁਸੀਂ ਗੁੱਸਾ ਗਿਲਾ ਨਾ ਕਰਿਆ ਕਰੋ ਯਾਰ, ਠੀਕ ਹੈ ਜੀ। ਹੁਣ ਵੀਰੇ ਜਿਹੜਾ ਬੰਦਾ ਆਪਾਂ ਨੂੰ ਪ੍ਰੋਪਰ ਪੇਮੈਂਟ ਲਾ ਕੇ ਸਕਰੀਨਸ਼ਾਟ ਲਾ ਦਿੰਦਾ ਆ, ਠੀਕ ਹੈ, ਫਿਰ ਆਪਾਂ ਉਸ ਬੰਦੇ ਵਾਸਤੇ ਜਾਨਵਰ ਉਹ ਰੱਖ ਲਈਦੇ ਨੇ ਮੇਰਾ ਵੀਰ, ਠੀਕ ਹੈ ਜੀ। ਬਾਕੀ ਆਪਾਂ ਇਹ ਨਹੀਂ ਕਹਿੰਦੇ ਤੁਸੀਂ ਫੁੱਲ ਪੇਮੈਂਟ ਚਾਹੇ ਲਾਓ, ਚਾਹੇ ਤੁਸੀਂ ਇੱਕ ਵਾਰੀ ਟੋਕਨ ਮਨੀ ਲਾ ਕੇ ਜਾਨਵਰ ਆਪਣੇ ਬੁੱਕ ਕਰਵਾ ਸਕਦੇ ਹੋ ਜੀ, ਠੀਕ ਹੈ। ਕਈ ਵਾਰੀ ਬੰਦੇ ਤੋਂ ਇੱਕਦਮ ਪੇਮੈਂਟ ਦਾ ਹੱਲ ਨਹੀਂ ਹੁੰਦਾ, ਤੁਸੀਂ ਇੱਕ ਵਾਰੀ ਟੋਕਨ ਮਨੀ ਲਾ ਕੇ ਜਾਨਵਰ ਆਪਣੇ ਬੁੱਕ ਕਰਵਾ ਕੇ ਰੱਖ ਸਕਦੇ ਹੋ ਇੱਕ ਜਾਂ ਦੋ ਦਿਨ, ਠੀਕ ਹੈ ਜੀ। ਜ਼ਿਆਦਾ ਦਿਨ ਦਰਸ਼ਕੋ ਅਸੀਂ ਵੀ ਨਹੀਂ ਕਿਸੇ ਦੇ ਕਬੂਤਰ ਸਾਂਭਦੇ। ਤੇ ਆਹ ਬਾਈ ਜੀ ਆਪਣੀ ਪ੍ਰੋਪਰ ਮਾਦੀ ਚੈੱਕ ਕਰੋ, ਲਾਲ ਚੀਨੀ, ਚਿੱਟੀਆਂ ਅੱਖਾਂ, ਗੁਲਾਬੀ ਜਿਹੀ ਨੋਕ, ਗੁਲਾਬੀ ਪਲਕਾਂ। ਤੇ ਇਹ ਵੀ ਵੀਰੇ ਕੈਂਚੀ ਲੱਗੀ ਹੋਈ, ਲਾਸਟ ਵਾਲੀ ਕੰਨੀ ਦੀ ਆ ਰਹੀ ਹੈ, ਚੈੱਕ ਕਰ ਲਓ। ਫਿਲਹਾਲ ਕਬੂਤਰੀ ਕੱਟੀ ਹੋਈ ਹੈ ਜੀ। ਠਹਿਰ ਜਾ, ਠਹਿਰ ਜਾ, ਕੀ ਹੁੰਦਾ ਆ ਉਹ, ਠਹਿਰ ਜਾ। ਲਓ ਜੀ, ਕਬੂਤਰੀ ਕਰਨ ਲੱਗੀ ਹੁਣ ਗੁੱਸਾ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਆ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ ਦਰਸ਼ਕੋ, ਬਿਲਕੁਲ ਬੰਦ ਜੋੜ, ਠੀਕ ਆ ਜੀ। ਪੱਕਾ ਛੱਲਾ ਕਬੂਤਰੀ ਦੇ ਲੱਗਿਆ ਹੋਇਆ, ਨਾਮ ਨੰਬਰ ਲੱਗਿਆ ਹੋਇਆ, ਬਿਲਕੁਲ ਬੰਦ ਜੋੜਾਂ ਦੀ ਮੇਰਾ ਵੀਰ ਆਪਣੀ ਇਹ ਮਦੀਨ ਆ, ਠੀਕ ਹੈ ਜੀ। ਬਾਈ ਨੇ ਹਲਕਾ ਜਿਹਾ ਨੰਬਰ ਉੱਥੋਂ ਸਾਫ਼ ਕਰਕੇ ਦਿੱਤਾ ਆ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਮੇਰਾ ਵੀਰ ਤੁਸੀਂ ਆਪਣੀ ਮਾਦੀ ਦੀ ਕੁਆਲਿਟੀ, ਪੱਕਾ ਛੱਲਾ ਇਹਦੇ ਪੈਰ 'ਚ ਲੱਗਿਆ, ਨਾਮ ਨੰਬਰ ਲੱਗਿਆ ਹੋਇਆ, ਬਕਾਇਦਾ ਬੰਦੇ ਦਾ ਨਾਮ ਲੱਗਿਆ ਹੋਇਆ ਜੀ, ਠੀਕ ਹੈ ਵੀਰੇ। ਫੁੱਲ ਗਰੰਟੀ ਵਾਲੀਆਂ ਆਪਣੀਆਂ ਇਹ ਮਾਦੀਆਂ ਨੇ, ਠੀਕ ਹੈ ਜੀ। ਮੱਥਾ ਮਾਰਨ ਵਾਲਾ ਕੰਮ ਨਹੀਂ, ਜਾਂਦੇ ਸਾਰ ਜੋੜੇ ਲਾਓ, ਬੱਚੇ ਕਢਾਓ ਤੇ ਮੇਰਾ ਭਰਾ ਅਗਲੇ ਸਾਲ ਚੰਗਾ ਰਿਜ਼ਲਟ ਪਾਓ, ਕਿਉਂਕਿ ਦਰਸ਼ਕੋ ਆਹੀ ਟਾਈਮ ਆ ਜੀ ਜੋੜੀਆਂ ਦਾ। ਜਿਹੜੇ ਭਰਾ ਨੇ ਹੁਣ ਇਸ ਟਾਈਮ ਬੱਚੇ ਕਢਾ ਕੇ ਅੱਡੇ ਲਾ ਕੇ ਡਾਲੇ, ਉਹਨਾਂ ਬੱਚਿਆਂ ਨੇ ਮੇਰਾ ਵੀਰ ਕਾਢ ਕੱਢਣੀ ਹੈ, ਠੀਕ ਹੈ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਦੋਵੇਂ ਮਾਦੀਆਂ ਇਹ, ਉਹ ਠਹਿਰ ਜਾ, ਠਹਿਰ ਜਾ।
ਅੱਛਾ, ਉਹ ਠਹਿਰ ਜਾ ਭਰਾਵਾ, ਠਹਿਰ ਜਾ। ਲਓ ਜੀ, ਕਬੂਤਰੀ ਹੁਣ ਗੁੱਸਾ ਕਰਨ ਲੱਗ ਗਈ ਹੱਥ 'ਚ ਆ ਕੇ। ਤੇ ਬਾਕੀ ਚਲੋ ਆਓ ਹੁਣ ਤੁਹਾਨੂੰ ਛੱਡ ਕੇ ਵਿਖਾਉਂਦੇ ਆ ਕਬੂਤਰੀ। ਤਾਂ ਹਾਂਜੀ ਬਾਈ ਜੀ, ਆ ਦੁਬਾਰਾ ਤੋਂ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਕਰਾਂ ਕਰ ਲਓ ਚੈੱਕ, ਤੇ ਮੇਰਾ ਭਰਾ ਜਲਦੀ ਫੋਨ ਲਾ ਲਿਓ, ਕਿਉਂਕਿ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਪਰ ਪੱਲਿਆਂ ਦਾ, ਅੱਖਾਂ ਦਾ, ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਦਰਸ਼ਨ ਕਰਾਤੇ ਨੇ। ਤੇ ਇਹੋ ਜਿਹੀ ਚੀਜ਼ ਇਸ ਰੇਟ ਦੇ ਵਿੱਚ ਦਰਸ਼ਕੋ ਟਾਵੇਂ ਟਾਵੇਂ ਬੰਦਿਆਂ ਨੂੰ ਮਿਲਣੀ ਆ। ਠੀਕ ਹੈ ਜੀ, ਕਬੂਤਰੀਆਂ ਦੋ ਨੇ ਤੇ ਬੰਦੇ ਆਪਣੇ ਜ਼ਿਆਦਾ ਆ ਜੀ। ਬਾਕੀ ਵੇਖਦੇ ਆ ਕਿਹਦੀ ਕਿਸਮਤ ਅੱਜ ਚਮਕਦੀ ਆ, ਕਿਹਦੇ ਬਾਈ ਦੇ ਘਰ ਜਾਂਦੀਆਂ ਨੇ ਅੱਜ ਵਾਲੀਆਂ ਆਪਣੀਆਂ ਟੌਪ ਮਾਧੀਆਂ। ਜਾਂਦੇ ਸਾਰ ਬੱਚੇ ਕਢਾਓ, ਚੰਗੇ ਕਬੂਤਰਾਂ ਦੇ ਨਾਲ ਜੋੜੇ ਲਾਓ ਤੇ ਦੇਖੋ ਮੇਰਾ ਭਰਾ ਚੰਗਾ ਰਿਜ਼ਲਟ ਤੁਹਾਨੂੰ ਮਿਲੇਗਾ। ਬਾਕੀ ਕਿਵੇਂ ਉਡਾਉਣੇ, ਕੀ ਦਾਣਾ ਪਾਣੀ, ਖਾਦ ਖੁਰਾਕ, ਦਵਾਈ ਜੜੀ ਬੂਟੀ, ਵੀਰੇ 100 ਚੀਜ਼ਾਂ ਹੁੰਦੀਆਂ ਨੇ ਮੇਰਾ ਭਰਾ, ਕੋਈ ਇੱਕ ਚੀਜ਼ ਨਹੀਂ ਹੁੰਦੀ। ਕਈ ਬੰਦੇ ਕਹਿੰਦੇ ਵੀਰੇ ਕਬੂਤਰ ਕਿਵੇਂ ਉਡਾਈਏ ਸਾਨੂੰ ਦੱਸ ਦਿਓ। ਵੀਰੇ ਕੋਈ ਇੱਕ ਚੀਜ਼ ਹੋਵੇ ਅਸੀਂ ਵੀ ਦੱਸ ਦਈਏ ਯਾਰ, ਹਨਾ। ਦਰਸ਼ਕੋ ਟਾਈਮ ਦੇਣਾ ਪੈਂਦਾ, ਠੀਕ ਹੈ ਜੀ। ਤੇ ਜੇਬ ਵੀ ਮੰਨ ਕੇ ਚੱਲੋ ਭਾਰ ਝੱਲਣੀ ਚਾਹੀਦੀ ਬੰਦੇ ਦੀ ਜੀ, ਫਿਰ ਕਿਤੇ ਆ ਕੇ ਉੱਡਦੇ ਕਬੂਤਰ। ਠੀਕ ਹੈ, ਨਾਲ ਤੁਹਾਡੇ ਦੋ ਚਾਰ ਬੰਦੇ ਲਾਜ਼ਮੀ ਹੋਣ, ਤੁਹਾਡਾ ਗਰੁੱਪ ਹੋਣਾ ਜ਼ਰੂਰੀ ਆ। ਇਕੱਲੇ ਬੰਦੇ ਦੇ ਵੱਸ ਦੀ ਕਬੂਤਰਬਾਜੀ ਹੈ ਨਹੀਂ ਮੇਰਾ ਭਰਾ। ਇਕੱਲਾ ਬੰਦਾ ਵਿਚਾਰਾ ਕੀ ਕੀ ਕਰੇ, ਕਬੂਤਰਾਂ ਦਾਣਾ ਪਾਣੀ ਕਰੇ, ਦਵਾਈ ਬੂਟੀ ਕਰੇ, ਘਰ ਦਾ ਵੇਖੇ। ਠੀਕ ਹੈ ਜੀ, ਘਰ ਦੇ 100 ਕੰਮ ਹੁੰਦੇ ਨੇ। ਠੀਕ ਹੈ, ਬੱਚਿਆਂ ਨੂੰ ਕਈ ਵਾਰੀ ਸਕੂਲੋਂ ਲੈ ਕੇ ਆਉਣਾ, ਛੱਡ ਕੇ ਆਉਣਾ, 100 ਕੰਮ ਹੁੰਦੇ ਯਾਰ ਬੰਦਿਆਂ ਨੂੰ, ਹਨਾ। ਤੇ ਉਹਦੇ ਕਰਕੇ ਮੇਰਾ ਭਰਾ ਇਕੱਲੇ ਬੰਦੇ ਦੀ ਵੱਸ ਦੀ ਕਬੂਤਰਬਾਜੀ ਹੈ ਨਹੀਂ ਵੀਰੋ। ਦੋ ਤਿੰਨ ਬੰਦਿਆਂ ਦਾ ਆਪਣਾ ਤੁਸੀਂ ਗਰੁੱਪ ਬਣਾਓ, ਠੀਕ ਹੈ ਜੀ। ਸਾਫ ਸੁਥਰੇ ਬੰਦੇ ਆਪਣੇ ਗਰੁੱਪ ਦੇ ਵਿੱਚ ਐਡ ਕਰੋ, ਬੰਦਾ ਘਰੇ ਵੜਨ ਵਾਲਾ ਹੋਵੇ ਮੇਰਾ ਵੀਰ, ਹਨਾ। ਨਹੀਂ ਤਾਂ ਤੁਹਾਨੂੰ ਪਤਾ ਜੀ ਅੱਜ ਕੱਲ੍ਹ ਹਾਲਾਤ ਬਹੁਤ ਜ਼ਿਆਦਾ ਮਾੜੇ ਆ ਮੇਰਾ ਵੀਰ। ਬਾਕੀ ਚਲੋ ਆਪਣੇ ਘਰ ਦਾ, ਆਪਣੇ ਤੁਸੀਂ ਪਰਿਵਾਰ ਦਾ, ਆਪਣੇ ਜਾਨਵਰਾਂ ਦਾ ਮੇਰਾ ਵੀਰ ਖਿਆਲ ਰੱਖਿਆ ਕਰੋ, ਨਾ ਕਿਸੇ ਨਾਲ ਲੱਗਿਆ ਕਰੋ ਯਾਰ। ਕੋਈ ਗੱਲਬਾਤ ਹੁੰਦੀ ਆ ਆਪਸ ਦੇ ਵਿੱਚ ਮੇਰਾ ਭਰਾ ਬਹਿ ਕੇ ਕਲੀਅਰ ਕਰ ਲਿਆ ਕਰੋ, ਨਾ ਕਿ ਕੋਈ ਗੱਲ ਇੱਕ ਦੂਜੇ ਨੂੰ ਲਾ ਕੇ ਕਿਹਾ ਕਰੋ, ਹਨਾ। ਤੇ ਮੇਰਾ ਭਰਾ ਆਪਣਾ ਖੁਸ਼ ਰਹੋ, ਆਪਣੇ ਸੋਹਣੇ ਜਾਨਵਰਾਂ ਦਾ ਸ਼ੌਂਕ ਕਰੋ, ਚੰਗੇ ਜਾਨਵਰ ਪਾਓ, ਹਰ ਬੰਦੇ ਨਾਲ ਮੇਰਾ ਭਰਾ ਵਧੀਆ ਬੋਲੋ ਯਾਰ। ਤੇ ਆਹ ਸੀਗੀਆਂ ਦਰਸ਼ਕੋ ਆਪਣੀਆਂ ਅੱਜ ਵਾਲੀਆਂ ਟੌਪ ਮਾਧੀਆਂ। ਤੇ ਮੇਰਾ ਵੀਰ ਕਿਸੇ ਭਰਾ ਨੂੰ ਚੰਗੀਆਂ ਕਬੂਤਰੀਆਂ ਚਾਹੀਦੀਆਂ ਹੋਣ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਜਦੋਂ ਮਰਜ਼ੀ ਆਪਣੇ ਛੋਟੇ ਭਰਾ ਨੂੰ ਮੇਰਾ ਭਰਾ ਯਾਦ ਕਰਿਆ ਕਰੋ, ਠੀਕ ਹੈ। ਠੀਕ ਹੈ ਵੀ ਦਰਸ਼ਕੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਆ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਟੌਪ ਦੇ ਸਿਰਾ ਜਿਹੇ ਜਾਨਵਰ ਜਿਹਨੂੰ ਵੇਖ ਕੇ ਭੁੱਖ ਲੱਥ ਜੇ ਮੇਰਾ ਭਰਾ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।